ਦੋਸਤੋ, ਭੁੱਲ ਕੇ ਵੀ ਕਦੇ ਵੀ AirPod ਨੂੰ ਆਪਣੇ ਕੰਨਾਂ ਦੇ ਵਿੱਚ ਲਾ ਕੇ ਨਾ ਰਾਤ ਨੂੰ ਸੌਵੋ। ਅਗਰ ਤੁਸੀਂ ਸੌਵੋਗੇ ਤਾਂ ਭੁੱਲ ਭੁਲੇਖੇ ਇਸ ਦਾ ਨਤੀਜਾ ਬਹੁਤ ਭਿਆਨਕ ਹੋ ਸਕਦਾ। ਇਸੇ ਤਰ੍ਹਾਂ ਇੱਕ ਆਦਮੀ ਨੇ ਰਾਤ ਨੂੰ ਸੁੱਤੇ ਪਏ ਨੇ AirPod ਨੂੰ ਨਿਗਲ ਲਿਆ। AirPod ਨੂੰ ਜਦੋਂ ਨਿਗਲ ਲਿਆ, ਉਸ ਨੂੰ ਬੇਚੈਨੀ ਜਿਹੀ ਹੋਈ ਤੇ ਰਾਤ ਨੂੰ ਉੱਠ ਖੜਾ ਹੋਇਆ। ਜਦੋਂ ਰਾਤ ਨੂੰ ਉੱਠ ਖੜਾ ਹੋਇਆ ਤੇ ਪਾਣੀ ਪੀ ਕੇ ਉਸ ਨੂੰ ਪਤਾ ਨਹੀਂ ਲੱਗਿਆ ਕਿ ਉਸਨੇ AirPod ਨਿਗਲਿਆ ਹੋਇਆ। ਪਾਣੀ ਪੀ ਕੇ ਉਹ ਦੁਬਾਰਾ ਸੌਂ ਗਿਆ। ਜਦੋਂ ਦੁਬਾਰੇ ਸੁੱਤਾ ਤਾਂ ਥੋੜੇ ਚਿਰ ਬਾਅਦ ਉਸ ਨੂੰ ਅਗਲੇ ਸਵੇਰ ਉੱਠਣ ਤੋਂ ਬਾਅਦ ਥੋੜੇ ਚਿਰ ਬਾਅਦ ਉਸ ਨੂੰ ਛਾਤੀ ਦੇ ਵਿੱਚ ਦਰਦ ਮਹਿਸੂਸ ਹੋਇਆ। ਜਦੋਂ ਉਸ ਨੂੰ ਦਰਦ ਮਹਿਸੂਸ ਹੋਇਆ, ਉਸਨੇ ਪਾਣੀ ਪੀਤਾ ਤਾਂ ਉਸ ਨੂੰ ਫੇਰ ਉਲਟੀ ਆ ਗਈ। ਉਲਟੀ ਆਉਣ ਤੋਂ ਬਾਅਦ ਉਸਦੇ ਕਾਫੀ ਜ਼ਿਆਦਾ ਦਰਦ ਹੋਣ ਲੱਗ ਗਿਆ। ਦਰਦ ਹੋਣ ਤੋਂ ਬਾਅਦ ਫੇਰ ਵੀ ਉਸ ਦਾ ਜਿਹੜਾ ਦਰਦ ਸੀ ਉਹ ਠੀਕ ਨਹੀਂ ਹੋਇਆ। ਫਿਰ ਉਹ ਡਾਕਟਰ ਕੋਲੇ ਗਿਆ। ਡਾਕਟਰ ਨੇ ਜਦੋਂ ਸਕੈਨ ਕੀਤਾ ਤਾਂ ਸਕੈਨ ਦੇ ਵਿੱਚ ਪਤਾ ਚੱਲਿਆ ਕਿ ਉਸ ਦੀ ਸਾਹ ਵਾਲੀ ਨਾਲੀ ਫੂਡ ਪਾਈਪ ਦੇ ਵਿੱਚ ਫੂਡ ਪਾਈਪ ਦੇ ਵਿੱਚ AirPod ਫਸਿਆ ਹੋਇਆ। ਤਾਂ ਡਾਕਟਰਾਂ ਨੇ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਉਸ AirPod ਨੂੰ ਕੱਢ ਦਿੱਤਾ। ਪਰ ਤੁਹਾਡੇ ਅੱਗੇ ਅਪੀਲ ਹੈ ਕਿ ਤੁਸੀਂ ਕਦੇ ਵੀ ਰਾਤ ਨੂੰ ਸੌਣ ਵੇਲੇ AirPod ਨੂੰ ਕੰਨਾਂ ਦੇ ਵਿੱਚ ਲਾ ਕੇ ਨਾ ਸੌਵੋ। ਕਿਤੇ ਨਾ ਕਿਤੇ ਗਲਤੀ ਨਾਲ ਆਪਾਂ AirPod ਨੂੰ ਨਿਗਲ ਸਕਦੇ ਹਾਂ, ਜਿਸ ਦੇ ਨਤੀਜੇ ਭਿਆਨਕ ਹੋ ਸਕਦੇ ਨੇ, ਜਿਸ ਨਾਲ ਆਪਣੀ ਜਾਨ।